ਵਿਆਹ ਹੋਣ ਤੋਂ ਬਾਅਦ ਮੁੰਡਾ ਕੁੜੀ ਨੇ ਸਟੇਜ ਤੇ ਕੀਤਾ ਆਹ ਕੰਮ, ਬਰਾਤੀ ਦੇਖ ਕੇ ਕਹਿੰਦੇ ਯੁੱਗ ਨੂੰ ਯੁੱਗ ਟੱਕਰ ਗਿਆ। ਦੋਸਤੋ, ਅਕਸਰ ਹੀ ਕਿਸੇ ਕਿਸੇ ਨੂੰ ਆਪਣੇ ਵਿਆਹ ਦਾ ਬਹੁਤ ਹੀ ਚਾਅ ਹੁੰਦਾ ਹੈ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਵੀਂ ਵਿਆਹੀ ਜੋੜੀ ਕਿੰਨੀ ਮਸਤੀ ਵਿੱਚ ਨੱਚ ਰਹੀ ਹੈ। ਦਰਅਸਲ ਇਸ ਮੁੰਡਾ ਕੁੜੀ ਦੇ ਮੰਗਣੇ ਹੋਏ ਨੂੰ 3 ਸਾਲ ਹੋ ਗਏ ਸੀ ਅਤੇ ਜਦੋਂ ਵੀ ਇਹਨਾਂ ਦੇ ਵਿਆਹ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਤਾਂ ਕਦੇ ਮੁੰਡੇ ਦੇ ਪਰਿਵਾਰ ਵਿੱਚ ਅਤੇ ਕਦੇ ਕੁੜੀ ਦੇ ਪਰਿਵਾਰ ਵਿੱਚ ਕੋਈ ਅੜਚਣ ਪੈ ਜਾਂਦੀ ਸੀ, ਜਿਸ ਕਰਕੇ 3 ਸਾਲ ਇਹਨਾਂ ਦਾ ਵਿਆਹ ਨਹੀਂ ਹੋਇਆ। ਅਖੀਰ 3 ਸਾਲ ਬਾਅਦ ਇਸ ਮੁੰਡੇ ਕੁੜੀ ਦਾ ਵਿਆਹ ਹੋਇਆ, ਜਿਸ ਕਰਕੇ ਇਹ ਮੁੰਡਾ ਕੁੜੀ ਇੰਨੇ ਖੁਸ਼ ਸੀ ਕਿ ਜਦੋਂ ਇਹਨਾਂ ਦੇ ਵਿਆਹ ਦੇ ਸ਼ਗਨ ਹੋ ਰਹੇ ਸੀ ਤਾਂ ਇਹ ਸਾਰੇ ਹੀ ਸ਼ਗਨ ਬਹੁਤ ਹੀ ਕਾਹਲੀ ਕਾਹਲੀ ਕਰ ਰਹੇ ਸੀ ਅਤੇ ਵਿਆਹ ਹੋਣ ਤੋਂ ਬਾਅਦ ਬਾਰਨੇ ਲਈ ਸਟੇਜ ਤੇ ਬੈਠਣ ਤੋਂ ਪਹਿਲਾਂ ਹੀ ਦੋਵਾਂ ਨੂੰ ਇੰਨਾ ਚਾਅ ਚੜ੍ਹਿਆ ਕਿ ਹਿੰਦੀ ਗੀਤ ਲਵਾ ਕੇ ਮਸਤੀ ਵਿੱਚ ਨੱਚਣ ਲੱਗ ਗਏ, ਜਿਨ੍ਹਾਂ ਨੂੰ ਦੇਖ ਥੱਲੇ ਖੜੇ ਬਰਾਤੀ ਕਹਿਣ ਲੱਗ ਗਏ ਕਿ ਆਖਰ ਮਿਲ ਹੀ ਗਿਆ ਜੁਗ ਨੂੰ ਜੁਗ। ਸੋ ਜਦੋਂ ਜ਼ਿੰਦਗੀ ਵਿੱਚ ਅੜਚਣਾ ਤੋਂ ਬਾਅਦ ਕੋਈ ਕੰਮ ਬਣਦਾ ਏ ਤਾਂ ਖੁਸ਼ੀ ਤਾਂ ਹੁੰਦੀ ਹੀ ਏ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।